ਦੇਖੋ, ਅੱਜ ਮੈਂ ਮਾਲੇਵਾਲ ਪਿੰਡ ਚ ਆਇਆ, ਇੱਥੋਂ ਸਰਕੋਟ ਆ, ਉੱਥੋਂ ਮੈਂ ਹੋ ਕੇ ਆਇਆ। ਪਿਛਲੇ ਵੀਹ ਸਾਲਾਂ ਤੋਂ ਆ ਜਿਹੜੇ ਸਕੂਲਾਂ ਦੀ ਚਾਰ ਦੀਵਾਰੀ, ਮੈਂ ਪਿੰਡ 'ਚ ਖੜ ਕੇ ਗੱਲ ਕਰ ਰਿਹਾ, ਇਹਨਾਂ ਕੋਈ ਚਾਰ ਦੀਵਾਰੀ ਨਹੀਂ ਸੀਗੀ। ਇੱਥੇ ਗੁੱਜਰਾਂ ਦੇ ਡੰਗਰ ਮੱਝਾਂ ਜਿਹੜੀਆਂ ਚੁਗਦੀਆਂ ਸੀਗੀਆਂ, ਕੋਈ ਇੱਥੇ ਕੰਟਰੋਲ ਨਹੀਂ ਸੀਗਾ, ਕੋਈ ਆ ਸਕੂ- ਪਿੰਡ 'ਚ ਕੋਈ ਬਿਲਡਿੰਗ ਨਹੀਂ ਸੀ। ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿੰਨੀਆਂ ਬਿਲਡਿੰਗਾਂ ਲੱਗੀਆਂ ਆ, ਜਿੰਨੀਆਂ ਬਿਲਡਿੰਗਾਂ ਬਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਉਣ ਤੋਂ ਬਾਅਦ ਬਣੀਆਂ। ਚਾਰ ਦੀਵਾਰੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹੋਈ। ਇਸ ਕਰਕੇ ਪਿਛਲੀਆਂ ਜਿਹੜੀਆਂ ਸਰਕਾਰਾਂ ਨੇ, ਕਿਸੇ ਨੇ ਇਹਨਾਂ ਬੱਚਿਆਂ ਬਾਰੇ, ਜਿਹੜੇ ਪਿੰਡਾਂ 'ਚ ਬੱਚੇ ਪੜ੍ਹਦੇ ਨੇ, ਇਹਨਾਂ ਦੇ ਭਵਿੱਖ ਬਾਰੇ ਕਿਸੇ ਸਰਕਾਰ ਨੇ ਨਹੀਂ ਸੋਚਿਆ। ਆਮ ਆਦਮੀ ਪਾਰਟੀ ਨੇ ਸਿੱਖਿਆ 'ਚ ਜਿਹੜੀ ਕ੍ਰਾਂਤੀ ਲੈ ਕੇ ਆਂਦੀ ਆ, ਉਹ ਹੁਣ ਦੇਖਾਂਗੇ ਬੱਚੇ ਉਸ ਕ੍ਰਾਂਤੀ ਦਾ ਫਾਇਦਾ ਲਾ ਕੇ ਪੰਜਾਬ ਦੇ ਸਕੂਲ ਦੇ ਬੱਚਿਆਂ 'ਚ ਜ਼ਰੂਰ ਐਜੂਕੇਸ਼ਨ ਲੈ ਕੇ ਆਪਣੇ ਉਹ ਜਿਹੜੇ ਮਾਪਿਆਂ ਨੇ ਸੁਪਨੇ ਜਿਹੜੇ ਸੰਜੋਏ ਨੇ, ਉਹ ਇਹਨਾਂ ਸਕੂਲਾਂ 'ਚ ਉਹਨਾਂ ਬੱਚਿਆਂ ਦੇ 'ਚ ਸੁਪਨੇ ਜਿਹੜੇ ਪੂਰੇ ਕਰਨ ਕਰੇਗੀ। ਸਾਨੂੰ ਪੂਰੀ ਉਮੀਦ ਆ ਕਿ ਲੋਕ ਇਸ ਚੀਜ਼ ਦਾ ਫਾਇਦਾ ਵੀ ਲੈਣਗੇ। ਔਰ ਲੋਕ, ਮੈਂ ਪਿੰਡਾਂ 'ਚ ਜਾ ਰਿਹਾ, ਮੇਰੇ ਖਿਆਲ ਵੀ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਬੱਚਿਆਂ ਦੇ ਮਾਵਾਂ ਦੇ ਸਿਰ ਤੇ ਹੁੰਦੀ ਹੈ ਔਰ ਸਕੂਲ ਦੇ ਵਿੱਚ ਸਭ ਤੋਂ ਜ਼ਿਆਦਾ ਮਾਵਾਂ ਅੱਜ ਬੱਚਿਆਂ ਦੇ ਨਾਲ ਆਈਆਂ ਨੇ। ਇਹਦੇ ਤੋਂ ਇੱਕ ਸਾਫ਼ ਤੇ ਸਪਸ਼ਟ ਸੰਕੇਤ ਹੈ ਕਿ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਸਕੂਲਾਂ ਪ੍ਰਤੀ ਕ੍ਰਾਂਤੀ ਆਈ ਆ, ਉਹ ਤੋਂ ਪੂਰਾ ਖੁਸ਼ ਨੇ।
ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਕਿ ਸਿਰਫ ਕੰਧਾਂ ਨੂੰ ਰੰਗ ਰੋਗਨ ਕਰਕੇ, ਸਲੋਗਨ ਲਿਖ ਕੇ ਸਿੱਖਿਆ ਕ੍ਰਾਂਤੀ ਹੈ।
ਜਿਹੜਾ ਬੰਦਾ ਕਰਦਾ, ਉਹਨੂੰ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਉਹਨੂੰ ਕਹਾਂ ਇੱਕ ਵਾਰੀ ਡੇਰਾ ਬਾਬਾ ਨਾਨਕ ਜਾਣ ਕੇ ਵਿਜ਼ਿਟ ਕਰ ਜਾ, ਤੈਨੂੰ ਦੱਸਾਂਗੇ ਕੰਧਾਂ ਨੂੰ ਰੰਗ ਹੋਇਆ। ਪਿੰਡਾਂ 'ਚ ਲੋਕਾਂ ਨੂੰ ਪੁੱਛੋ ਕਿ ਜਿਹੜੇ ਕੰਮ ਵੀਹ ਸਾਲਾਂ 'ਚ ਨਹੀਂ ਹੋਏ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਹੋਏ ਨੇ। ਇਹ ਭੰਡੀ ਪ੍ਰਚਾਰ ਨਾਲ ਬਹੁਤਾ ਚਿਰ ਚੱਲਣੇ। ਲੋਕੀ ਪਿੰਡਾਂ ਦੇ ਬਹੁਤ ਸਿਆਣੇ ਨੇ, ਉਹਨਾਂ ਦੇ ਲੋਕਾਂ ਦੇ ਥੱਲੇ ਕਮੈਂਟਸ ਵੀ ਪੜ੍ਹਿਆ ਪੜ੍ਹਿਆ ਕਰੋ, ਲੋਕ ਕੀ ਕਰਦੇ ਨੇ। ਤਾਂ ਥੋੜੇ ਲੋਕ ਜਿਹੜੇ ਹੈਗੇ ਨੇ ਇਹੋ ਜਿਹਨਾਂ ਨੇ ਪ੍ਰਾਪੋਗੰਡਾ ਕਰਨਾ, ਬਾਕੀ ਪਿੰਡਾਂ 'ਚ ਆਣ ਕੇ ਵੇਖੋ, ਲੋਕਾਂ ਦੱਸ ਦੇਣਗੇ ਤੁਹਾਨੂੰ ਪਿੰਡਾਂ 'ਚ ਕੀ ਕੰਮ ਜਿਹੜੇ ਆਮ ਆਦਮੀ ਪਾਰਟੀ ਕਰ ਰਹੀ, ਠੀਕ ਕਰ ਰਹੀ, ਗਲਤ ਕਰ ਰਹੀ।
ਕੁਝ ਲੋਕਾਂ ਦੀ ਪਾਣੀ ਨੂੰ ਲੈ ਕੇ ਜਿਹੜੀ ਸਮੱਸਿਆ, ਨਿਕਾਸੀ ਨੂੰ ਲੈ ਕੇ, ਉਹਦੇ ਸੰਬੰਧ ਵਿੱਚ।
ਦੇਖੋ ਜੀ, ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਛੱਪੜਾਂ ਤੇ ਕਬਜ਼ਾ ਹੈ, ਨਜਾਇਜ਼ ਕਬਜ਼ੇ ਹੋਏ ਨੇ ਪਿੰਡਾਂ 'ਚ। ਆਪਾਂ ਕਿਹਾ ਕਿ ਸਾਡਾ ਮੇਨ ਟਾਰਗੇਟ ਅਗਲਾ ਜਿਹੜਾ ਇਹ ਤੋਂ ਬਾਅਦ ਪਿੰਡਾਂ ਦੇ ਛੱਪੜਾਂ ਨੂੰ ਲੈ ਕੇ ਆ। ਤਾਂ ਜਦੋਂ ਛੱਪੜਾਂ ਦੇ ਵਿੱਚ, ਜਦੋਂ ਅਸੀਂ ਛੱਪੜਾਂ ਵਾਲੇ ਬੰਨੇ ਹੋਏ, ਹੁਣ ਤਾਂ ਸਕੂਲਾਂ ਵਾਲੇ, ਹੈਲਥ ਵਾਲੇ ਬੰਨੇ ਆ, ਆਉਣ ਵਾਲੇ ਦਿਨਾਂ ਵਿੱਚ ਛੱਪੜਾਂ ਵਾਲੇ ਬੰਨੇ ਆ। ਪਰ ਵੇਖੋ ਕਿਵੇਂ ਜਿੰਨਾ ਕਬਜ਼ੇ ਕੁਬਜ਼ੇ ਕੀਤੇ, ਚੀਕਾਂ ਤਾਂ ਦੋ ਚੌਂ ਘਰਾਂ ਦੀਆਂ ਨਿਕਲਣਗੀਆਂ ਹੀ, ਬਾਕੀ ਸਾਰਾ ਪਿੰਡ ਸੌਖਾ ਹੋ ਜਾਏਗਾ।
ਪਿੰਡ ਮਾਲੇਵਾਲ ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਸਾਡੇ ਨਾਲ ਅੱਜ ਸਕੂਲ ਦੇ ਵਿੱਚ ਮੌਜੂਦ ਆ। ਅੱਜ ਗੁਰਦੀਪ ਸਿੰਘ ਰੰਧਾਵਾ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਸੀ। ਉਦਘਾਟਨ ਚਾਰ ਦੀਵਾਰੀ ਦਾ, ਦੋ ਕਮਰਿਆਂ ਦਾ ਉਦਘਾਟਨ ਹੋਇਆ, ਜੋ ਕਿ ਬਹੁਤ ਵਧੀਆ ਰਿਹਾ, ਬਹੁਤ ਵਧੀਆ ਖੁਸ਼ ਹੋ ਕੇ ਗਏ ਹਨ। ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸੱਠ ਸਾਲ ਦੀਆਂ ਸਰਕਾਰਾਂ ਆਈਆਂ, ਪਿੰਡ ਮਾਲੇਵਾਲ ਦੇ ਸਕੂਲ ਦੇ ਵਿੱਚ ਗਾਈਆਂ ਚੁਗਦੀਆਂ ਹੁੰਦੀਆਂ ਸੀ, ਮੱਝਾਂ ਚੁਗਦੀਆਂ ਹੁੰਦੀਆਂ ਗੁੱਜਰਾਂ ਦੀਆਂ, ਨਾ ਕਿ ਚਾਰ ਦੀਵਾਰੀ ਸੀ, ਨਾ ਕੋਈ ਰੂਮ ਸੀ। ਹੁਣ ਚਾਰ ਦੀਵਾਰੀ ਵੀ ਆਮ ਆਦਮੀ ਪਾਰਟੀ ਨੇ ਵਧੀਆ ਬਣਾ ਕੇ ਦਿੱਤੀ ਹੈ, ਗੇਟ ਵੀ ਲਾ ਕੇ ਦਿੱਤਾ, ਦੋ ਕਮਰੇ ਵੀ ਬਣਾ ਕੇ ਦਿੱਤੇ ਆ। ਅਸੀਂ ਬਹੁਤ ਮਾਨ ਸਰਕਾਰ ਤੋਂ ਬਹੁਤ ਖੁਸ਼ ਹਾਂ, ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਹਾਂ ਮਾਲੇਵਾਲ ਪਿੰਡ ਦੇ, ਕਿਉਂਕਿ ਉਹਨਾਂ ਨੇ ਸਾਡੇ ਸਕੂਲ ਦੀ ਨੁਹਾਰ ਜਿਹੜੀ ਸੁਧਾਰ ਦਿੱਤੀ ਆ। ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਸੀਂ ਮਾਲੇਵਾਲ ਦੇ ਸਾਰੇ ਇੱਦਾਂ ਹੀ ਮਿਲ ਕੇ ਆਪਣੇ ਸਕੂਲ ਨੂੰ ਵਧੀਆ ਰੱਖਾਂਗੇ, ਆਪਣੇ ਪਿੰਡ ਨੂੰ ਵਧੀਆ ਰੱਖਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।